ਇਹ ਪਹਿਲੀ ਵਾਰੀ ਗੋਦ ਮਿਰੋ ਸਾਹਿਬ ਦੀ ਧਰਪੇ ਪਹਿਲੀ ਵਾਰੀ ਲੰਗਰ ਲੱਗਿਆ ਇਸ ਤੋਂ ਪਹਿਲਾਂ ਸੁਲਤਾਨਪੁਰ ਲੋਧੀ ਲੱਗਿਆ ਸੀ 550 ਸਾਲ ਪਹਿੇ ਇਹ 450 ਸਾਲਾ ਗੁਰੂ ਅਮਰਦਾਸ ਮਹਾਰਾਜ ਦੀ ਜੋਤੀ ਜੋਤ ਸਾਹਿਬ ਜੀ ਉਧਾਰਤ ਲਗਾਈ ਇੱਕ ਘੰਟੇ 'ਚ 2598 ਪੀਜੇ ਨਿਕਲਦੇ ਐ 8 ਇੰਚੀ ਤੇ 버ਗਰ ਨਿਕਲਦਾ ਤਕਰੀਬਨ 1900 2000 ਦੇ ਵਿੱਚ ਇੱਕ ਘੰਟੇ 'ਚ ਇਹ 13 ਤਰੀਕ ਤੋਂ ਲੈ ਕੇ 19 ਤਰੀਕ ਤੱਕ ਚੱਲਣਾ ਹੈ। ਸਵੇਰੇ ਅਸੀਂ 6 ਵਜੇ ਤੋਂ ਸੈਂਡਵਿਚ ਚਾਲੂ ਕਰਦੇ ਹਾਂ। 6 ਵਜੇ ਤੋਂ 10 ਵਜੇ ਤੱਕ ਖੜਾ ਸੈਂਡਵਿਚ ਚਾਲੂ ਹੁੰਦਾ ਹੈ। ਉਸ ਤੋਂ ਬਾਅਦ ਪੀਜ਼ਾ ਤੇ 버ਗਰ ਤੇ ਇਹ ਕੰਟੀਨਿਊ ਚਾਲੂ ਰਹਿੰਦਾ 2 ਰਾਤ ਦੇ 12 ਵਜੇ ਤੱਕ 1 ਵਜੇ ਤੱਕ ਜਿੰਨੀ ਚਿਰ ਸੰਗਤ ਇੱਥੇ ਰਹਿੰਦੀ ਹੈ। ਆਜੀ ਬਾਬਾ ਜੀ ਕੀ ਨਾਮ ਹੈ ਆਪਣਾ ਜਿਹੜਾ ਉਪਰਾਲਾ ਕੀਤਾ ਗਿਆ ਸ਼ਤਾਬਦੀ ਨੂੰ ਲੈ ਕੇ ਲੰਗਰ ਦੀ ਸੇਵਾ ਕਿਹਨਾਂ ਵੱਲੋਂ ਕੀਤੀ ਜਾ ਰਹੀ ਹੈ ਜੀ? ਇਹ ਬਾਈ ਜੀ ਇਹ ਗੁਰਦੁਆਰਾ ਲੰਗਰ ਸਾਹਿਬ ਸ੍ਰੀ ਹਜੂਰ ਸਾਹਿਬ ਨੰਦੇੜ ਸੰਤ ਪਾਪਾ ਨਿਰੰਦਰ ਸਿੰਘ ਤੇ ਸੰਤ ਪਾਪਾ ਬਰਬਿੰਦਰ ਸਿੰਘ ਉਹਨਾਂ ਦੀ ਤਰਫ ਤੇ ਇਹ ਲੰਗਰ ਲੱਗਿਆ ਹੈ। ਗੁਰਦਵਾਨ ਸਾਹਿਬ ਦੀ ਧਰਤੀ ਤੇ ਪਹਿਲੀ ਵਾਰ ਇਹ ਅਜਿਹੇ ਲੰਗਰ ਲਗਾਇਆ ਗਿਆ ਹੈ ਇਹ ਕੀ ਕਹਿਣਾ ਚਾਹੋਗੇ? ਇਹ ਪਹਿਲੀ ਵਾਰੀ ਗੁਰਦਵਾਨ ਸਾਹਿਬ ਦੀ ਧਰਤੀ ਤੇ ਪਹਿਲੀ ਵਾਰੀ ਲੰਗਰ ਲੱਗਿਆ ਹੈ ਇਸ ਤੋਂ ਪਹਿਲਾਂ ਸੁਲਤਾਨ ਪਰ ਲੋਧੀ ਲਗਿਆ ਸੀ 550 ਸਾਲ ਪਹਿ। ਇਹ 450 ਸਾਲਾ ਗੁਰੂ ਅਮਰਦਾਸ ਮਹਾਰਾਜ ਦੀ ਜੋਤੀ ਜੋਤ ਸਾਜਿ ਦੇ ਆਧਾਰ ਤੇ ਲਗਾਈ ਹੈ। ਕੀ ਕਿਦਨ ਤੋਂ ਲੰਗਰ ਦੀ ਸੇਵਾ ਚੱਲ ਰਹੀ ਹੈ ਕਿੰਨੇ ਦਿਨ ਚੱਲੇਗੀ ਇਹ 13 ਤਰੀਕ ਤੋਂ ਲੈ ਕੇ 19 ਤਰੀਕ ਤੱਕ ਚੱਲਣਾ ਹੈ ਦੇਖਿਆ ਜਾ ਰਿਹਾ ਹੈ ਕਿ ਕਾਫੀ ਸੰਗਤਾਂ ਦੀ ਆਮਦ ਹੈ ਇਸ ਲੰਗਰ ਦੇ ਵਿੱਚ ਤਾਂ ਜਿਹੜੇ ਫਿਰ ਪ੍ਰਬੰਧ ਨੇ ਕਿੰਨੇ ਵਜੇ ਤੋਂ ਸ਼ੁਰੂ ਹੋ ਜਾਂਦਾ ਹੈ ਇਹ ਜਿਹੜਾ ਸਾਰਾ 버ਗਰ ਪੀਜਾ ਤਿਆਰ ਹੋਣੇ ਕਿੰਨੇ ਵਜੇ ਤੋਂ ਸ਼ੁਰੂ ਕਰਦੇ ਨੇ ਸਵੇਰੇ ਅਸੀਂ 6 ਵਜੇ ਤੋਂ ਸੈਂਡਵਿਚ ਚਾਲੂ ਕਰਦੇ ਹਾਂ 6 ਵਜੇ ਤੋਂ 10 ਵਜੇ ਤੱਕ ਖੜਾ ਸੈਂਡਵਿਚ ਚਾਲੂ ਹੁੰਦਾ ਉਸ ਤੋਂ ਬਾਅਦ ਪੀਜ਼ਾ ਤੇ 버ਗਰ ਤੇ ਇਹ ਕੰਟੀਨਿਊ ਚਾਲੂ ਰਹਿੰਦਾ ਥੜਾ ਰਾਤ ਦੇ 12 ਵਜੇ ਤੱਕ 1 ਵਜੇ ਤੱਕ ਜਿਹਨੂੰ ਚੱਲ ਸੰਗਤ ਇੱਥੇ ਰਹਿੰਦੀ ਹੈ ਜਿਹੜੀ ਸੇਕ ਸੰਗਤਾਂ ਆ ਰਹੀਆਂ ਨੇ ਕੀ ਅਪੀਲ ਕਰਨਾ ਚਾਹੋਗੇ ਉਹਨਾਂ ਨੂੰ ਤੁਸੀਂ ਉਹਨਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਆ ਵੱਧ ਤੋਂ ਵੱਧ ਸਿੱਖੀ ਧਰਮ ਵਿੱਚ ਆਓ ਸਿੱਖ ਆਪਣੇ ਆਪਣੇ ਸਿੱਖੀ ਧਰਮ ਨੂੰ ਫੋਲੋ ਕਰੋ ਅੰਮ੍ਰਿਤ ਛਕੋ ਬਾਣੀ ਪੜੋ ਗੁਰੂ ਵਾਲੇ ਬਣੋ ਤੇ ਆਪਣੇ ਮਾਰੇ ਗਰੁੱਪ ਮਰਾਦੇ ਚੱਲਣੀ ਲੱਗੋ ਭਾਈ ਆਪਣਾ ਕੀ ਨਾਮ ਹੈ ਜੀ ਮੇਰਾ ਨਾਮ ਜਤਿੰਦਰਪਾਲ ਸਿੰਘ ਕਾਲੋਂ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਤੋਂ ਕਾਲੋਂ ਸਾਹਿਬ ਕੀ ਕਹੋਗੇ ਪਹਿਲੀ ਵਾਰੀ ਇਸ ਸਰਦੀ ਤੇ ਉਪਰਾਲਾ ਇਹ ਲੰਗਰ ਜਿਹੜਾ ਚੱਲ ਰਿਹਾ ਹੈ ਕਿਦੋਂ ਤੋਂ ਲੰਗਰ 6 ਵੇ ਸਵੇਰੇ ਸ਼ੁਰੂਆਤ ਹੁੰਦੀ ਹੈ ਤਾਂ ਕਿਹੜੇ ਕਿਹੜੇ ਦੇ ਵਿੱਚ ਪਤਾਰਤਾ ਜਿਹੜੇ ਸਿੱਖ ਸੰਤਾਂ ਨੂੰ ਜਿਹੜੇ ਵਰਤਾਏ ਜਾ ਰਹੇ ਸਵੇਰੇ ਅਸੀਂ 6 ਵਜੇ ਸ਼ੁਰੂ ਕਰ ਦਿੰਦੇ ਆ ਸੈਂਡਵਿਚ ਉਸ ਤੋਂ ਬਾਅਦ 버ਗਰ ਨਾਲ ਹੀ ਪੀਜਾ ਸ਼ੁਰੂ ਕਰ ਦਿੰਦੇ ਆ ਫੇਰ ਰਾਤ ਦੇ 12 1 ਵਜੇ 2 ਵਜੇ ਜਦੋਂ ਸੰਗਤ ਘਰਾਂ ਨੂੰ ਚਲੀ ਜਾਂਦੀ ਫੇਰ ਅਸੀਂ ਬੰਦ ਕਰਦੇ ਆ ਪੂਰਾ ਖੁੱਲ ਵਰਸੇ ਸਾਨੂੰ ਬਾਬਾ ਨਰਿੰਦਰ ਸਿੰਘ ਜੀ ਦਾ ਹੁਕਮ ਹੈ ਕਿ 24 ਘੰਟੇ ਵਿੱਚ ਕੋਈ ਵੀ ਆਵੇ ਤਾਂ ਉਹਨੂੰ ਬਗੈਰ ਸਿਟਾਏ ਤਾਂ ਨਹੀਂ ਭੇਜਣਾ ਜਿੰਨਾ ਪੀਜਾ ਬਣਦਾ ਹੈ ਡੈਲੀ ਹਰ ਰੋਜ਼ 2598 ਪੀਜੇ 1 ਘੰਟੇ 'ਚ ਨਿਕਲਦੇ ਆ 1 ਘੰਟੇ 'ਚ 2598 ਪੀਜੇ ਨਿਕਲਦੇ ਆ 8 ਇੰਚੀ ਤੇ 버ਗਰ ਨਿਕਲਦਾ तकरीबन 1900 2000 ਦੇ ਵਿੱਚ 1 ਘੰਟੇ 'ਚ ਤੇ ਤੁਸੀਂ ਹਿਸਾਬ ਲਾ ਲਓ ਕਿ ਤੇ ਅਭੀ 15 ਘੰਟੇ ਚਲਾਉਨੇ ਹੋ ਤਾਂ ਕਿੰਨੇ ਕਿੰਨੇ ਹਜ਼ਾਰ ਬਣ ਜਾਂਦਾ ਇਹ ਵਰਲਡ ਦੇ ਵਿੱਚ ਸਭ ਤੋਂ ਵੱਡਾ ਲੰਗਰ ਆ ਇਹ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਸਾਨੂੰ ਬਖਸ਼ਿਆ ਲੰਗਰ ਸੀ ਉਹਦੀ ਪਰੰਪਰਾ ਚੱਲ ਰਹੀ ਹੈ ਉਹਦੇ ਅਸੀਂ ਉਹਨਾਂ ਦੇ ਸਿਧਾਂਤਾਂ ਦੇ ਉੱਤੇ ਹੀ ਚੱਲ ਰਹੇ ਆ ਅਸੀਂ ਲੰਗਰ ਚੇਜ ਹੁੰਦੇ ਜਾ ਰਹੇ ਨੇ ਪ੍ਰਸ਼ਾਦਾ ਵੀ ਹੈ ਹਰ ਚੀਜ਼ ਸਾਨੂੰ ਇੱਥੇ ਅਸੀਂ ਅਵੇਲੇਬਲ ਕਰ ਰਹੇ ਹਾਂ